ਹਾਂਜੀ ਦੋਸਤੋ, ਸਵਾਗਤ ਆ ਆਪਣੇ ਚੈਨਲ Gaggu Kulrian ਉੱਪਰ। ਤੇ ਪਿੱਛੇ ਤੁਸੀਂ ਦੇਖ ਰਹੇ ਜੀਪ 'ਚ ਸਿੱਧਾ ਪੱਤਾ ਚੱਕ ਲਿਆ, ਗੱਦੇ ਗੁੱਦੇ ਤੇ ਰਜਾਈਆਂ ਰਜੂਈਆਂ ਡਰਾਈਵਰਾਂ ਦੀਆਂ। ਤੇ ਚੱਲੇ ਆ ਹੁਣ ਆਪਾਂ ਉੱਥੇ ਫਾਰਮ ਤੇ, ਉੱਥੇ ਖੋਲਦੇ ਆ ਮਸ਼ੀਨਾਂ, ਮਸ਼ੀਨਾਂ ਉਤਾਰਦੇ ਆ ਤਰਪਾਲ। ਤੇ ਅੱਜ ਤਰੀਕ ਹੋ ਗਈ 31, ਲੇਟ ਹੋ ਗਏ ਥੋੜ੍ਹਾ ਜਿਹਾ ਠੰਡ ਕਰਕੇ। ਹੁਣ ਕਰਦੇ ਆ ਰਿਪੇਅਰ ਮਸ਼ੀਨਾਂ ਦੀ, ਤੇ ਅੱਗੇ ਅੱਗੇ ਬਣੇ ਰਹੋ ਬਲੌਗ ਦੇ ਨਾਲ। ਤੇ ਜੇ ਬਲੌਗ ਵਧੀਆ ਲੱਗਿਆ, ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ, ਅੱਗੇ ਜਾ ਕੇ ਬਣਾਉਂਦੇ ਆ ਸਾਰਾ, ਕਰਾਉਂਦੇ ਆ ਗੱਲਬਾਤ ਕਿਹੜਾ ਕਿਹੜਾ ਡਰਾਈਵਰ ਆ ਤੇ ਕਿੱਥੇ ਮਸ਼ੀਨ ਜਾਣੀ ਆ, ਸਾਰੀ ਦਿਖਾਉਂਦੇ ਆ। ਤੇ ਵੀ ਮਿੱਤਰੋ ਆ ਗਿਆ ਪਿਆ ਸਿੱਧਾ ਪੱਤਾ, ਹੁਣ ਸਾਰਾ ਤਾਰਾਂਗੇ, ਬਾਲਟੀਆਂ ਬੂਲਟੀਆਂ, ਰਾੜ, ਸਿਲੰਡਰ ਆ ਗਏ ਫਾਰਮ ਦੇ। ਉਹ ਖੜੇ ਨੇ ਡਰਾਈਵਰ ਦੋ ਤਾਂ ਆ ਗਏ।
ਹੈਲੋ,
ਕਿਉਂ ਫਿਰ
ਘਰੋਂ ਕੱਢੇ ਵੱਡੇ ਆ ਗਏ।
ਠੀਕ ਆ, ਵਧੀਆ।
ਆ ਗਏ? ਆ ਤਾਂ ਮਸਾਂ ਹੀ ਆਇਆ, ਆ ਤਾਂ ਚੱਲ ਨੇੜੇ ਤੇ ਸਰ ਗਿਆ, ਹਲੇ ਇੱਕ ਆਈ ਜਾਂਦਾ।
ਦਵਾਈ ਵਾਲੇ ਨਹੀਂ ਲਈ ਫਿਰ
ਉਹ ਪਿਆ ਥ੍ਰੈਸ਼ਰ ਸਰੋਂ ਵਾਲਾ। ਫਿਰ ਕਾਲੀ ਕਾਲੀ ਨਾ ਕਰਕੇ ਰਿਪੇਅਰ ਆ ਮਸ਼ੀਨਾਂ, ਉਦੋਂ ਬਾਅਦ ਚੱਲਾਂਗੇ। ਹੁਣ ਲਿਆਉਣੇ ਆ ਮਸ਼ੀਨਾਂ ਆਪਾਂ, ਤਰਪਾਲ ਪਾਈ ਵੀ ਆ ਤੇ ਚੱਲਦੇ ਆ। ਲੈ ਵੀ ਕੱਪੜੇ ਕੁੱਪੜੇ ਬਦਲ ਲਏ ਚੋਬਰਾਂ ਨੇ, ਹੁਣ ਚੱਲਦੇ ਆ ਮਸ਼ੀਨਾਂ ਲੈਣ।
ਬਦਲੇ ਹੀ ਬਦਲੇ, ਬਸ ਹੁਣ ਚੱਲਿਆਂਗੇ।
ਲੈ ਵੀ ਹੁਣ ਲਿਆਉਣੇ ਆ ਮਸ਼ੀਨਾਂ ਛੇੜ ਕੇ, ਦਵਾ ਦਵਾ ਖੋਲ ਤਰਪਾਲ।
ਉਹ ਮਸ਼ੀਨ ਮੂਹਰੇ ਨਹੀਂ ਹੋਣੇ ਫਿਰ ਲੰਘ ਜੇਗੀ
ਅੰਗੂ
ਹੈ।
ਲੈ ਖਜ਼ਾਨੇ ਦਾ ਜਿੰਦਾ ਖੁੱਲ ਚੁੱਕਿਆ।
ਬਾਈ ਹੋਰੀ ਉਹ ਖੜੀਆਂ ਨਹੀਂ
ਲੈ ਚਲੋ ਜੀ, ਉਹ ਪਈਆਂ ਨੇ ਅਮਰੀਸ਼ਪੁਰੀ ਦੀਆਂ ਪਾਥੀਆਂ, ਆ ਖੜੀਆਂ ਨੇ ਸੁੰਦਰੀਆਂ।
ਹੈ
ਹੈ ਇਹਦਾ ਨਵਾਂ ਮਾਡਲ ਦਾ ਲਾ ਰੱਖਿਆ।
ਆ ਸਹੀ ਹੈ ਸਿਸਟਮ, ਆ ਸਹੀ ਹੈ ਸਿਸਟਮ ਆ ਤਰਪਾਲਾਂ ਵਾਲਾ।
ਆ ਖੜੀਆਂ ਨੇ ਸੁੰਦਰੀਆਂ। ਕਿਹੜਾ ਹੋਰ ਦੇਖਦੇ ਹੁਣ ਤਾਂ ਸ਼ੈੱਡ ਪਾਵਾਂਗੇ ਉੱਥੇ। ਆਹ ਪਈਆਂ ਸਟਿੱਪਣੀ ਸਟੁੱਪਣੀ ਆ, ਆਹ ਪਈ ਆ ਉਹ ਡੱਗੀ ਜੀ।
ਹੁਣ ਇਹਨਾਂ ਨੂੰ ਧੋ ਮਾਰ ਕੇ ਨਾ
ਖੋਲ ਲੈ, ਖੋਲੋ ਤਰਪਾਲਾਂ ਫਿਰ। ਲਓ ਬਈ
ਪਾਣੀ ਦੇਖ ਲੈ ਡੀਜ਼ਲ ਨਾਲੇ ਉਹ ਤਸਵੀਰਾਂ ਆ ਯਾਰ।
ਦੋ ਡਰਾਈਵਰ ਆ ਗਏ, ਬਾਕੀ ਹੁਣ ਇਹ ਕੱਲ ਨੂੰ। ਇੱਕ ਦੀ ਤਾਰਤੀ ਤਰਪਾਲ, ਦੂਜੀ ਤਾਰਦੇ ਹੁਣ।
ਤੈ ਮਾਰੋ ਭਾਈ ਨੂੰ ਬਹੁਤ ਆਨੂੰ
ਅੱਜ ਕਰੂ
ਲਓ ਬਈ ਬੈਟਰੀਆਂ ਬੂਟਰੀਆਂ ਧੋਣ ਲੱਗੇ।
ਇਹ ਬੈਟਰੀਆਂ ਅੱਡੇ ਬਾਲਟੀ ਲੈ ਲੈ, ਬਾਲਟੀ ਦੇਵਾਂ ਆਪਾਂ ਨੂੰ,
ਕੱਲ ਜਾਂਦੇ ਹਾਂ ਮਸ਼ੀਨਾਂ ਨੂੰ ਉੱਧਰ ਚੱਲਦੇ ਆ।
ਬਾਲਟੀ ਦੇ ਚੱਕ ਲੈ। ਇਹ ਰੱਖੇਗੀ ਫਿਰ ਮਤਲਬ ਨਾ ਚਾਰਜ ਲਾ ਦਾਂਗੇ ਉਹਨੂੰ।
ਚੱਲ ਬੈਟਰੀਆਂ ਧਰ ਲਈਆਂ, ਖਰਾਬ ਹੋ ਰਹੀਆਂ ਸੀ ਨਾ, ਧੋ ਲੈਂਦੇ। ਚੱਲ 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 ਆਉਣ ਦੇ, ਦੂਜੀ ਧਰ ਲੈ ਬੈਟਰੀਆਂ।
ਇਹਦਾ ਧਰ ਦਿੰਦੇ ਆ, ਮਤਲਬ ਕਿਹੜੀਆਂ ਨੇ
ਉਹਦੇ ਬੈਟਰੀ ਚਾਰਜ ਲਾਵਾਂਗੇ,
ਆ ਉਹਦੇ ਚ ਚੱਲੋ ਨਾ।
ਅੰਦਰ ਚਾਰ,
ਜੀਪ ਚ ਲੈ ਚੱਲਾਂਗੇ।
ਇਹ ਕਿਹੜੀਆਂ ਨੇ?
ਇਹ ਉਹਦੀਆਂ ਬੱਤੇ ਬਾਈ ਜੀ।
ਉਹ
ਹਾਂ, ਉਹ ਬੱਤੇ
ਚੱਲ ਮਾੜੇ ਵਾਲੇ ਲਿਆ ਵੇਖ। ਲੋ ਵੀ ਚੱਲੇ ਆ ਮਸ਼ੀਨਾਂ ਲੈ ਕੇ ਹੁਣ ਕੰਮ ਤੇ। ਇਹ ਤੇ ਰਹਿ ਗਏ ਤੇ ਸਟਿੱਕਰ ਐਤਕੀ ਲਵਾਵਾਂਗੇ, ਆਈਡੀ ਲਿਖਾਵਾਂਗੇ ਨਾਲੇ ਤੇ।
ਲੈ ਕੇ ਤੂੰ ਤੇਰੀ ਚਾਬੀ ਆ।
ਕਿਉਂ ਮਾੜੇ ਵਾਲਿਆ?
ਠੀਕ ਹੈ।
ਲੈ ਵੀ ਇਹਦੀਆਂ ਧਰਤੀਆਂ ਬੈਟਰੀਆਂ ਤੇ ਇਹਨੂੰ ਵੀ ਕਰਦੇ ਆ ਸਟਾਰਟ ਹੁਣ। ਇਹ ਮਾੜੋ ਦਾ ਮੁੰਡਾ ਜੀ, ਮਾੜੋ ਦਾ ਹੈ।
ਇਹ ਮਾਰ ਵਾਲੇ।
ਮਾੜੋ ਵਾਲੇ ਲੈ ਬੈਟਰੀਆਂ ਧਰਤੀ ਫਿਰ।
ਚੱਲ ਫਿਰ।
ਲੈ ਵੀ ਆ ਵੀ ਕੱਢ ਲਈ ਮਸ਼ੀਨ ਆ, ਬਾਹਰ ਖੜਾ ਤੀ, ਦੂਜੀ ਨੂੰ ਖੜਾ ਦੀ ਕਰਾਂ। ਚੱਲਦੇ ਆ ਫਿਰ ਫਾਰਮ ਤੇ। ਆ ਕੇ ਕਰਦੇ ਆ ਕਰ ਲੈ ਤਾਂ ਜਾਈਏ ਫਿਰ, ਕਿਰਾਏ ਦਿੰਦੇ ਆ। ਚੱਲ ਤਰਪਾਲ ਇਕੱਠੀ ਕਰ ਜੰਨੇ ਆ।
ਹੌਲੀ ਓਏ ਹੌਲੀ। ਇੱਧਰ ਹੀ ਮੋੜ ਲੱਗਾ ਤੂੰ। ਐਂ ਕਰ
ਲੈ ਵੀ ਮਿੱਤਰੋ, ਮਸ਼ੀਨਾਂ ਉਰੇ ਆ ਗਈਆਂ ਫਾਰਮ ਤੇ। ਉਹਦਾ ਉੱਥੇ ਲੀਵਰ ਜਿਹਾ ਲਾ ਰੱਖਿਆ, ਪਹਿਲਾਂ ਲਾਇਆ ਨਹੀਂ। ਆ ਗਈ ਸੁੰਦਰੀ, ਇੱਕ ਨੰਬਰ, ਦੋ ਨੰਬਰ, ਉਹ ਖੜੀ ਆ। ਲਿਆ ਬਹੁਤਾ ਬਸ। ਲੈ ਆ ਗਈ ਸੁੰਦਰਾ। ਕਿਹੜੀ ਦਾ ਕੱਢਾਂ ਪਹਿਲਾਂ ਫੀਡਰ?
ਅੱਧਾ ਟੈਂਕ ਤਾਂ, ਅੱਧਾ ਟੈਂਕ ਹੋ ਰਿਹਾ ਮੁੱਛਲ ਦਾ ਇਹ ਚ, ਮੁੱਛਲ ਦਾ।
ਕਹਿੰਦਾ ਅੱਧਾ ਟੈਂਕ ਪਿਆ ਮੁੱਚਣ ਲੈ ਜਾ।
ਬੇ ਕੱਢ ਦਾ ਫਿਰ।
ਫਿਰ ਕੱਢਦੇ ਹੈਗੇ।
ਉਹਦੇ ਨਾਲ ਤਾਂ ਹੀ ਲਾਇਆ ਤੇਰਾ।
ਨਾ ਨਾ, ਨਾਲ ਹੀ ਲੱਗ ਜਾਏਗਾ, ਕੋਈ ਚੱਕਰ ਨਹੀਂ।
ਠੀਕ ਆ।
ਆਪਾਂ ਨਾਲ।
ਲੈ ਵੀ ਮਿੱਤਰੋ, ਅੱਜ ਦੇ ਬਲੌਗ ਦਾ ਅੱਜ ਪਹਿਲੇ ਦਿਨ ਦਾ ਕਰਦੇ ਆ ਐਂਡ, ਤੇ ਬੰਦੇ ਕੱਲ ਨੂੰ ਆ ਜਾਣਗੇ ਆਪਣੇ, ਕੱਲ ਨੂੰ ਹੋਰ ਲੱਗੂ ਰੌਣਕ ਤੇ ਫੇਰ ਦਿਖਾ ਮੈਂ ਤੁਹਾਨੂੰ ਸਾਰੇ ਮਸ਼ੀਨਾਂ ਰਿਪੇਅਰ ਕਰਾਂਗੇ। ਦੇ ਬਲੌਗ ਲੈ ਬਲੌਗ ਕਰ ਦੇਣਾ ਐਤਕੀ। ਤੇ ਹੁਣ ਮੈਂ ਫੀਡਰ ਫੂਡਰ ਤਾਰ ਕੇ ਇਹਦਾ ਦੂਜੀ ਮਸ਼ੀਨ ਦਾ, ਤੇ ਕੱਲ ਨੂੰ ਬੰਦੇ ਆ ਕੇ ਫਿਰ ਦੂਜੀਆਂ ਮਸ਼ੀਨਾਂ ਵੀ ਉਰੇ ਲਿਆਵਾਂਗੇ ਤੇ ਉਹ ਦੂਜੇ ਫਾਰਮ ਤੇ ਖੋਲਾਂਗੇ। ਤੇ ਆਹ ਸੀ ਫਾਰਮ ਦੇਖ ਲਓ। ਤੇ ਧੰਨਵਾਦ ਦੋਸਤੋ, ਆਪਣੇ ਬਲੌਗ ਨੂੰ ਕਰ ਦਿਓ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਕੇ ਦੱਸਿਓ, ਤੇ ਜਿਹੜੇ ਬੰਦੇ ਨਵੇਂ ਜੁੜੇ ਆਪਣੇ ਚੈਨਲ ਦੇ ਨਾਲ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ ਜੀ।